ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ, ਤੇ ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ 6 ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਕੁ ਬਿਲਕੁਲ ਕੱਟੀਆਂ ਦਿਖਾਵਾਂਗੇ, ਠੀਕ ਆ ਜੀ। ਬਹੁਤੇ ਵੀਰ ਸ਼ੌਂਕ ਰੱਖਦੇ ਵੀ ਕੱਟੀਆਂ ਝੋਟੀਆਂ ਖਰੀਦਣ ਦਾ, ਤੇ ਕੱਟੀਆਂ ਤੁਹਾਨੂੰ ਦਿਖਾ ਦਾਂਗੇ ਤਿੰਨ ਆਪਾਂ, ਤੇ ਇਧਰਲੇ ਪਾਸੇ ਦੋ ਵਹਿੜਾਂ ਤੁਹਾਨੂੰ ਦਿਖਾਵਾਂਗੇ ਤੇ ਦੋ ਮੱਝਾਂ। ਪਸ਼ੂਆਂ ਟੋਟਲ ਦੀ ਗੱਲ ਕਰ ਲਈਏ, ਟੋਟਲ ਪਸ਼ੂ ਕੋਈ 13 14 ਨਗ ਜਿਹੜੇ ਦੋਸਤੋ ਅੱਜ ਵਿਕਾਊ ਆ। ਇੱਧਰ ਜਿਹੜੇ ਚਾਰ ਪਸ਼ੂ ਤੁਸੀਂ ਸਾਹਮਣੇ ਦੇਖੋਗੇ, ਠੀਕ ਹੈ ਜੀ, ਤੋਕੜ ਗੱਭਣ ਨਗ ਆ ਤੇ ਤਿੰਨ ਸੱਜਰ ਤਾਜ਼ੀਆਂ ਸੂਈਆਂ ਵਹਿੜਾਂ ਨੇ। ਤੇ ਜਿਹੜੀਆਂ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅੱਜ ਦਿਖਾਉਣੇ ਨਗ, ਉਹ ਤਿੰਨ ਕੱਟੀਆਂ ਦਿਖਾਵਾਂਗੇ, ਜਿਹੜੀਆਂ ਤਕਰੀਬਨ ਕੋਈ ਸਾਲ ਸਾਲ, ਕੋਈ ਪੰਜਾਂ ਪੰਜਾਂ, ਛੇਆਂ ਸੱਤਾਂ ਸੱਤਾਂ ਮਹੀਨਿਆਂ ਦੇ ਵਿੱਚ ਇਹਨਾਂ ਦੀ ਉਮਰ ਰਹਿਣ ਵਾਲੀ ਆ। ਬਹੁਤ ਵੀਰ ਡਿਮਾਂਡ ਕਰਦੇ ਕੱਟੀਆਂ ਖਰੀਦਣ ਦੀ। ਇੱਕ ਕੱਟੀ ਮੋਹਰਾ ਬਰੀਡ ਦੇ ਵਿੱਚ ਤੇ ਦੋ ਕੱਟੀਆਂ ਨੀਲੀ ਅੰਗ ਨੀਲੀ ਪੱਖ ਦੇ ਵਿੱਚ ਨੇ, ਠੀਕ ਆ ਜੀ। ਇਹ ਤਿੰਨ ਕੱਟੀਆਂ ਵਿਕਾਊ ਆ ਵੀਰ ਸਤਨਾਮ ਦੇ ਕੋਲ, ਰੇਟ ਪੜਤਾ ਵਿੱਚ ਦੱਸਾਂਗੇ ਆਪਾਂ ਤੁਹਾਨੂੰ। ਇੱਧਰ ਦੋ ਵਹਿੜਾਂ ਜਿਹੜੀਆਂ ਵਿਕਾਊ ਆ, ਠੀਕ ਆ ਜੀ, ਤੇ ਦੋ ਮੱਝਾਂ ਜਿਨ੍ਹਾਂ ਦੇ ਵਿੱਚੋਂ ਸੂਈਆਂ ਸਵਾਈਆਂ ਬਿਲਕੁਲ ਸੱਜਰ ਤਾਜ਼ੀਆਂ ਹੀ ਆ। ਤੇ ਕਿੰਨੇ ਕਿੰਨੇ ਸਮੇਂ ਦੀਆਂ ਦੋਸਤੋ ਸੂਈਆਂ, ਕਿੰਨਾ ਦੁੱਧ ਆ, ਕੀ ਰੇਟ ਪੜਤਾ ਰਹੂਗਾ, ਪੂਰੀ ਡਿਟੇਲ ਦੇ ਵਿੱਚ ਚੱਲਾਂਗੇ ਆਪਾਂ। ਤੇ ਬਾਕੀ ਕੈਰੋਂ ਵਿਜ਼ਿਟ ਕਰੋਗੇ ਦੋਸਤੋ ਤੇ ਗ੍ਰੈਂਡ ਕੈਰੋਂ ਪੈਲਸ ਦੇ ਬਿਲਕੁਲ ਨਾਲੋਂ ਇੱਕ ਸੜਕ ਸਤਨਾਮ ਸਿੰਘ ਹੁਣਾਂ ਦੀਆਂ ਬਾਈਕਾਂ ਤੇ ਆ ਜਾਂਦੀ ਆ। ਅੱਜ 24 ਤਰੀਕ ਆ, 24 ਦਸੰਬਰ, ਤੇ ਮਾਰਨਿੰਗ ਦਾ ਸਮਾਂ ਕੋਈ 9:30 ਵਜੇ ਦਾ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਸਤਨਾਮ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਠਾਕ ਭਾਜੀ?
ਸਭ ਚੜ੍ਹਦੀ ਕਲਾ, ਮੇਰਾ ਮੌਕੇ ਨਾਲ ਜੀ।
ਪ੍ਰਤਾਪ ਸਿੰਘ, ਕੀ ਹਾਲ ਜੀ?
ਸੰਧੂ ਸਾਹਿਬ ਸਤਿ ਸ੍ਰੀ ਅਕਾਲ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ।
Rajsandhu dairy farming ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤਕੜੇ ਹੋ ਕੇ ਸ਼ੇਅਰ ਕਰਿਆ।
ਸਤਿ ਸ੍ਰੀ ਅਕਾਲ। ਹਾਂ, ਸ਼ੇਅਰ ਕਰ ਦਿਓ। ਅੱਛਾ ਵੀਰ ਸਤਨਾਮ, ਇੱਕ ਪਾਸੇ ਆਪਣੇ ਕੋਲੇ 2 ਤੋਂ 3 ਲੱਖ ਜਿਹੜੇ ਕੱਟੀਆਂ ਦੇ ਵਿਕਾਊ ਆ ਜੋੜਾ ਇੱਧਰ, ਤੇ ਕੱਟੀ ਇੱਕ ਤਾਂ ਵੱਡੀ ਹੈ ਮੋਹਰਾ ਬਰੀਡ ਤੇ ਇੱਕ ਨੀਲੀ ਦੇ ਵਿੱਚ ਨੇ ਦੋ।
ਹਾਂਜੀ ਹਾਂਜੀ, ਦੋ ਨੀਲੀ ਜਾਂ ਹਾਂਜੀ ਆਉਂਦੀਆਂ ਵੀਰ ਜੀ, ਬਹੁਤ ਚੰਗੀਆਂ ਕੱਟੀਆਂ ਨੀ, ਬੋਲੇ ਬਿੱਲੀਆਂ ਬਿੱਲੀ ਮਣਕੀ ਅੱਖ ਵਾਲੀਆਂ ਜੀ।
ਅੱਛਾ ਜੀ, ਬੜੀ ਕੱਟੀ ਚੰਗੀ ਹੈ ਵੀ, ਬੜਾ ਥਣ ਲਗਾ ਹੈ।
ਇਹ ਮੋਹਰਾ ਨਸਲ ਦੀ ਬੜੀ ਟੌਪ ਦੀ ਕੱਟੀ ਵੇਖੋ। ਹਾਂ ਵੇਖੋ ਜੀ, ਹਾਂ ਚਾਰੇ ਥਾਂ ਤੇ ਝੋਲੀ ਵੇਖੋ ਵੀਰ ਜੀ, ਜਿੱਦਾਂ ਕੋਈ ਐਂ ਝੋਟੀ ਕਿਸ ਤਰ੍ਹਾਂ ਬੱਤਰ ਨਤਰੀ ਨਹੀਂ ਹੁੰਦੀ, ਓਨੀ ਚੱਡੀ ਲਾਈ ਫਿਰਦੀ ਵੇਖੋ।
ਆਹ ਦੇਖੋ ਜੀ, ਆ ਅੱਜ ਤੋਂ ਵੇਖ ਲੈ ਕੀ ਬਣਿਆ ਪਿਆ ਜੀ।
ਆਹ ਵੇਖੋ, ਇਹ ਵੀਰ ਜੀ 7 ਮਹੀਨਿਆਂ ਦੀ ਹੈ ਜੀ।
ਇਹ ਕੱਟੀ ਦੀ ਉਮਰ ਕਿੰਨੀ ਕੁ ਹੈ ਸਤਨਾਮ? ਇਹ 7 ਮਹੀਨਿਆਂ ਦੀ, ਤੇ ਅਗਲੀ ਆ ਜਿਹੜੀ
ਹਾਂ ਇਹ ਕੱਟੀ ਸਾਲ ਦੀ ਹੋਊਗੀ।
ਆਹ ਸਾਲ ਦੀ ਨੀਲੀ ਦੀ।
ਹਾਂਜੀ, ਤੇ ਆਹ ਵੀ 6-7 ਮਹੀਨਿਆਂ ਦੀ ਹੈ।
ਲਓ ਵੀ ਇਹ ਵੀ ਦੋਸਤੋ 6-7 ਮਹੀਨੇ ਦੀ ਹੈ, ਛੋਟੀ ਕੱਟੀ ਆ।
ਹਾਂਜੀ,
ਮੂੰਹ ਮੱਥੇ ਬੜੇ ਚੰਗੇ ਆ। ਨਿੱਕੇ ਵੀਰ ਮਾੜਾ ਜਿਹਾ ਇਹਨੂੰ ਕਰੀ ਮੂੰਹ, ਦੋ ਦੇ ਮੂੰਹ ਇਹਨੂੰ ਕਰਕੇ ਵਿਖਾ ਦੇ, ਅੱਖਾਂ ਔਖਾਂ ਵਿਖਾ ਦੇ, ਮੂੰਹ ਮੱਥੇ ਵਿਖਾ ਇਹਨਾਂ ਦੇ।
ਐਨ ਮੂੰਹ ਸਾਫ ਵੀਰ ਜੀ ਬਹੁਤ ਜ਼ਿਆਦੀਆਂ ਬਿੱਲੀਆਂ ਮਣਕੀਆਂ ਅੱਖਾਂ ਵੇਖੋ, ਟੌਪ ਦੇ ਜਾਨਵਰ ਆ ਕੇ ਕੋਈ ਸਾਹਮਣੇ ਵਾਲੇ ਦਾ ਮੁੱਲ ਮੁੜ ਜੂਗਾ।
ਆਹ ਵੇਖੋ ਜੀ, ਆਹ ਵੇਖੋ ਜੀ, ਵੇਖੋ। ਲਓ ਦੋਸਤੋ, ਇਹ ਸਾਂਭ ਲੂਗਾ ਕੋਈ ਵੀਰ ਤੇ ਗੱਲਾਂ ਗਾਂਹ ਦੀਆਂ ਹੋ ਜਾਣੀਆਂ ਨੇ। ਕੱਟੀਆਂ ਬਹੁਤ ਸੋਹਣੀਆਂ ਨੇ, ਜੋੜੀ ਆ ਨੀਲੀ ਅੰਗ ਦੇ ਵਿੱਚ ਜੋੜੀ ਆ
ਹਾਂ ਬਰੀਕੀ ਬਰੂਕੀ ਵੇਖੋ ਕਿੰਨੀ ਆ, ਤੇ ਆਹ ਵੇਖੋ ਕੱਟੀ ਹੁਣੇ ਹੀ ਨਾ ਸਿੰਘ ਵੇਖੋ ਵੀਰ ਜੀ, ਆ ਉਸ ਤਰ੍ਹਾਂ ਐ ਸਿੰਘ ਨਾਲ ਹੀ ਨਾਲ ਚੁੱਕਦੀ ਆਉਂਦੀ ਹੈ।
ਤੇ ਸਿੰਗੀ ਸੁੰਗੀ ਆ। ਆ ਸਾਲ ਵਾਲੀ ਦਾ ਸਿੰਗ ਕਰ ਗਈ ਗੋਲ ਇੱਥੋਂ ਹੀ।
ਹਾਂਜੀ ਹਾਂਜੀ,
ਬਹੁਤ ਪਿਆਰੀਆਂ ਕੱਟੀਆਂ ਨੇ, ਠੀਕ ਆ ਜੀ।
ਥਣਾ ਥਣਾ ਬਹੁਤ ਸਾਫ ਚੱਡੀ ਵਿਖਾ।
ਤੇ ਦੋ ਨੀਲੀ ਦੇ ਵਿੱਚ ਆ ਤੇ ਇੱਕ ਮੋਹਰਾ ਬਰੀਡ ਦੀ ਕੱਟੀ ਆ, ਠੀਕ ਆ ਜੀ।
ਹਾਂਜੀ
ਆਹ ਦੇਖੋ, ਦੋ ਦਾ ਕੱਦ ਇੱਕੋ ਜਿਹਾ ਕੱਟੀਆਂ ਦਾ ਹਨਾ ਇਹਨਾਂ ਦਾ, ਆ ਸਾਲ ਸਾਲ ਦੀਆਂ ਦੋਵੇਂ।
ਹੌਲੀ ਹੌਲੀ ਹੌਲੀ। ਹਾਂਜੀ ਹਾਂਜੀ, ਇਹ 2 ਸਾਲ ਨਹੀਂ ਆ ਵੀਰ ਜੀ, 7 ਮਹੀਨੇ ਕੱਟੀਆਂ ਤੇ ਜਿਆਦੀ ਚੰਗੀ ਵਹਿ ਦੀ ਆ। ਤੇ ਇਹ ਨਾ ਉਹ ਵੀਰ ਕੋ ਮਤਲਬ ਉਹਨੇ ਸਿੱਕਾ ਤੇ ਰੱਖਿਆ ਤੇ ਬੁੱਲ ਦਾ ਚੇਤਾ ਭੁੱਲ ਗਿਆ ਹੈ, ਉਸ ਤਰ੍ਹਾਂ ABC ਵਾਲਿਆਂ ਦੀ ਆ।
ਹਾਂ ਹਾਂ ਹਾਂ।
ਉਹ ਆਂਦਾ ਮੈਨੂੰ ਉਹਦਾ ਨਾਮ ਭੁੱਲ ਗਿਆ ਗਾਰੀ ਬੁੱਲ ਦਾ।
ਅੱਛਾ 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 ਅੱਛਾ।
ਹਾਂ, 16 15 16 ਕਿਲੋ ਵਾਲੀ ਵਹਿ ਦੀ ਧੀ ਆ ਜੀ।
ਨਹੀਂ ਦੱਸਣ ਨਹੀਂ ਡਿਆ, ਕੱਟੀ ਦੀ ਗਰੋਥ ਬੜੀ ਸੋਹਣੀ ਆ, ਕੱਦ ਬੜਾ।
ਹਾਂ, 7 ਮਹੀਨੇ ਦਾ ਬੱਚਾ ਵੇਖੋ ਹੁਣ ਜਿੱਦਾਂ 1.5 ਸਾਲ ਦੀ ਦੀ।
ਲੈ ਵੀਰ ਸਤਨਾਮ, ਇੱਕ ਤਾਂ ਇਹ ਮੇਰਾ ਵੀਰ ਦੱਸ ਕੱਟੀਆਂ ਦੀ ਕੱਲੀ ਕੱਲੀ ਦੀ ਮੈਨੂੰ ਦੱਸ ਦੇ ਵੀ ਕੀ ਕੀ ਰੇਟ ਆ, ਤੇ ਜੋੜੀ ਦਾ ਕੀ ਰੇਟ ਆ, ਤੇ ਇਹਦਾ ਸਿੰਗਲ ਦਾ ਕੀ ਰੇਟ।
ਹਾਂਜੀ, ਰੇਟ ਵੀਰ ਜੀ ਜਿਹੜਾ ਉਹ ਇਹ ਤੋਂ ਕਰ ਲਓ ਸ਼ੁਰੂ। ਇਹ ਕੱਟੀ ਚਲੋ ਜਿੱਤੋਂ ਜਿਹੜੇ ਸ਼ੋਰ ਛੱਪਾ ਕਰਾਉਣਾ ਫੇਰ ਤੇ ਭਾਵੇਂ 28 30 ਮੰਗ ਲਈਏ, ਜੇ ਕੋਈ ਸਾਹਮਣੇ ਵਾਲਾ ਭੈਣ ਭਰਾ ਲੈ ਜਾਊਗਾ 25,000 ਦੀ ਕੱਟੀ ਮਤਲਬ ਮੈਂ ਪਹੁੰਚ ਕਰਾ ਦੂੰਗਾ।
ਹਾਂਜੀ ਹਾਂ ਹਾਂ।
100 ਕਿਲੋਮੀਟਰ ਤੱਕ 25,000 ਦੀ ਦੇ ਦੂੰ। ਹੈ ਜਾਨਵਰ ਆ, ਕਈਆਂ ਨਾਲ ਭੈਣ ਭਰਾ ਦਾ ਸ਼ੌਂਕ ਹੁੰਦਾ ਵੀ ਚੰਗਾ ਜਾਨਵਰ ਲੈ ਜਾਂਦਾ, ਵੱਡੀ ਹਿੰਮਤ ਨਹੀਂ ਹੁੰਦੀ, ਨਹੀਂ ਲਿਆ ਜਾਂਦਾ, ਛੋਟੀ ਤੋਂ ਵੱਡੀ ਹੋ ਜਾਊਗੀ, ਬੜੀ ਟੌਪ ਦੀ ਕੱਟੀ ਭਾਵੇਂ ਬਰੀਡ ਦੇ ਕੋਈ ਭੈਣ ਭਰਾ
ਆ ਕੱਟੀ ਤਾਂ ਮੈਂ ਵੀ ਜਿੱਦਾਂ ਤਿਆਰ ਕਰਕੇ ਭਾਵੇਂ 2 ਲੱਖ ਮੰਗ ਲਈਏ
ਹੈ ਆ ਵੀਰ ਜੀ। ਵੇਖੋ ਤੁਹਾਡੇ ਸਾਹਮਣੇ ਨਾ ਆਪੇ ਵਧੀਆ ਬਣ ਗਈਆਂ ਕਰਮਾਂ ਵਾਲੀਆਂ।
ਹੈਂ, ਬਾਕੀ ਸੇਵਾ ਕਰਨੀ ਪੈਣੀ ਆ, ਸੇਵਾ ਕਰਕੇ ਆ, ਜੇ ਉਹ ਵਿਚਾਰੀ ਉੱਥੇ ਜਾ ਕੇ 4 ਸਾਲਾਂ ਦੀ ਰੁਲਦੀ ਰਹੀ ਤੇ ਫੇਰ ਨਹੀਂ।
ਸੇਵਾ, ਹਾਂ ਸੇਵਾ ਕਰਨੀ ਨਹੀਂ ਉਹਦੇ ਵਿੱਚ ਸੇਵਾ ਤੇ ਕਰਨੀ ਪੈਣੀ ਹੈ।
ਆ ਜਾ ਕੇ ਸਤਨਾਮ ਜਿਹੜੀਆਂ ਦੋਵੇਂ ਜੋੜੀ ਦਾ ਇਹਦਾ ਕੀ ਰਹੂਗਾ?
ਹਾਂ, ਇਹ ਵੀਰ ਜੀ ਜਿਹਦੇ ਕੋਲ ਭੈਣ ਭਰਾ ਜੋੜੀ ਲਊਗਾ ਫਿਰ ਦੇ ਦਾਂਗੇ 23,000 ਦੀ, ਜੇ ਉਹ ਕੱਲੀ ਕੱਲੀ ਲਊਗਾ ਫਿਰ ਇਹ ਦੇ ਦਾਂਗੇ 12,000 ਦੀ, ਆਹ ਦੇ ਦਾਂਗੇ 11,000 ਦੀ।
ਹਾਂ ਹਾਂ, 23,000 ਦੀ। ਹਾਂ, ਲੈਸ ਕਰਕੇ ਦੱਸੀਏ ਐਂਡ ਤੋਂ ਐਂਡ, ਬਾਅਦ ਵਿੱਚ ਕੋਈ ਕਿੰਤੂ ਪਰੰਤੂ ਨਾ ਰਹਿ ਜੇ ਵੀ ਤੁਸੀਂ ਪਹੁੰਚ ਕਰਨੀ 100 ਕਿਲੋਮੀਟਰ ਤੱਕ ਤੁਹਾਡੀ ਆਪਦੀ ਇੱਛਾ
ਨਹੀਂ ਇਹ ਦੇਖੋ ਹਾਂ, ਜੇ ਪਹੁੰਚ ਕਰਾਉਣੀ ਫਿਰ ਤੇ 23,000 ਦੀ ਕਰ ਦੂੰਗਾ, ਤੇ ਜੇ ਕੋਈ ਮਤਲਬ ਆਪਣੇ ਕੋਲ ਇੱਥੇ ਆ ਜੂ ਫਿਰ ਕੋਈ 100 200 ਛੋਟ ਕਰਦਾ, ਕੋਈ ਚੱਕਰ ਨਹੀਂਗਾ, ਤੇ ਜ਼ਿਆਦਾ ਫਰਕ ਨਹੀਂਗਾ ਪੈਣਾ।
ਆ। ਠੀਕ ਆ।
ਹਾਂ, ਕਿ ਪਹੁੰਚ ਦੇ ਵਿੱਚ ਛੋੜ ਹੀ ਹੋਣੀ, ਪਹੁੰਚ ਦੇ ਵਿੱਚ ਨਹੀਂ ਵੱਧ ਕੋਲ ਹੋਣਾ।
ਲਓ ਵੀ ਭਰਾਵੋ, ਇਹ 23,000 ਦੀ ਜੋੜੀ ਆ, ਤੇ ਇੱਧਰ ਜਿਹੜੀ ਕੱਟੀ ਆ ਇਹ ਤਕਰੀਬਨ 25,000 ਦੀ, 25,000 ਦੀ ਪਹੁੰਚ ਹੋ ਜੂਗੀ।
ਹਾਂ, ਇਹ 25,000 ਦੀ ਪਹੁੰਚ ਕਰਦਾ ਜੀ। ਹਾਂ, ਜਿਆਦਾ ਵੀਰ ਜੀ ਕੱਟੀ ਦਾ ਅੰਤ ਕੋਈ ਨਹੀਂਗਾ।
ਤੇ ਬਾਕੀ
ਚਲੋ ਹੁਣ ਆਪਾਂ ਮਤਲਬ ਚਲੋ ਤੁਹਾਨੂੰ ਆਪਣਾ ਕੰਮ ਸੇਲ ਪਰਚੇਜ ਦਾ, ਪਰ ਜਾਨਵਰ ਵੇਖੋ ਕਿਤੇ ਦੇਣ
ਹਾਂ
ਸੋਹਣੀ ਬੜੀ ਹੈ ਨਾ ਗੱਲ ਸਨਾਪਦੀ ਆ।
ਵਾਲਾ ਨਹੀਂਗਾ। ਹਾਂ, ਪਿਓਰ ਮੋਹਰਾ ਵੇਖੋ, ਇਹ ਪੂਛਤਾ ਕਰਮਾ
ਤੇ ਚੰਗੀ ਆ, ਬੜੀ ਪਲੀ ਕੁਲੀ ਆ, ਚੰਗੀ ਰਾਜੀ ਆ, ਪੁੱਠਾ ਪੱਠਾ ਬੜਾ ਲੱਗਾ ਕੱਟੀ ਨੂੰ, ਬਹੁਤ ਸੋਹਣੀ ਆ।
ਪੁੱਠਾ ਕਿੱਡਾ ਬਹੁਤ ਜ਼ਿਆਦਾ। ਹਾਂ, ਥਣਾ ਥਣਾ ਦੀਆਂ ਚਾਰੇ ਬੜੀਆਂ ਸਾਫ ਆ, ਚਾਰੇ ਥਣ ਕੋਈ ਫੋੜ ਛਾਂਗ ਨਹੀਂ ਲੱਗੀ।
ਬਾਕੀ ਥਾਣ ਵੇਖੋ।
ਇਹਦੇ ਸੰਧੂ ਸਾਹਿਬ ਬੁੱਚੜਖਾਨੇ ਤੋਂ ਬਚਾਉਣ ਦੀ ਗੱਲ ਆ, ਪੈਸਿਆਂ ਦੀ ਨਹੀਂ ਕੋਈ ਗੱਲ,
ਹਾਂ
ਆਹ ਕੱਟੀਆਂ ਵਿੱਚ ਦੋਵੇਂ ਕੱਟਣਾ ਵਾਲਿਆਂ ਤੋਂ ਲਈਆਂ ਜੀ।
ਜਾਨਵਰ ਵਧੀਆ ਦੇ। ਹਾਂ,
ਅੱਛਾ,
ਤਾਂ ਉਸ ਹਿਸਾਬ ਵੀ ਕਟਾਈ ਦੇ ਦੋਵੇਂ ਕਟੀਆਂ ਦੇ ਕੇ ਤੇ ਮੈਂ ਉਸ ਗਾਂ ਵੇਖਣ ਗਿਆ ਤੇ ਮੁੜ ਕੇ ਪਰ ਮੇਰੇ ਮਨ ਨੂੰ ਲੱਗ ਗਿਆ ਮੈਂ ਗਾਂ ਤੇ ਮਾਂ ਛੱਡ ਖੜਾ ਤੇ ਕਟੀਆਂ ਲਈ।
ਹਾਂ ਹਾਂ, ਨਹੀਂ ਚੰਗੀਆਂ ਕੱਟੀਆਂ, ਚਲੋ ਕੋਈ ਸਾਂਭਣ ਵਾਲਾ ਲੈ ਜਾਊਗਾ, ਇਹ ਵੀ ਗੁਣ ਵਿਚਾਰੇ ਉਮਰ ਵਧੂਗੀ ਇਹਨਾਂ ਦੀ ਵੀ।
ਹਾਂਜੀ, ਆਹ ਵੇਖੋ ਕਿਹੜੇ ਕਿਹੜੇ ਪੱਠੇ ਲੱਗੇ ਕਟੀਆਂ, ਕੋਈ ਉਹੋ ਜਿਹੀ ਕਮੀਆਂ। ਹਾਂਜੀ,
ਲਓ ਭਰਾਵੋ, ਬਹੁਤ ਸੋਹਣੀਆਂ ਕੱਟੀਆਂ ਨੇ, ਤਿੰਨੇ ਕੱਟੀਆਂ ਨੇ। ਰੇਟ ਕੱਲੀ ਕੱਲੀ ਦਾ, ਸਿੰਗਲ ਸਿੰਗਲ ਦਾ, ਦੋ ਜੋੜੀ ਦਾ ਰੇਟ ਤੁਹਾਨੂੰ ਦੱਸ ਦਿੱਤਾ।
ਇਹ ਵੇਖੋ ਚਾਰੇ ਚਾਰੇ ਥਣ ਲੱਗੇ, ਕੋਈ ਫੋੜ ਛਾਂਗ ਨਹੀਂ ਲੱਗੀ।
ਇੱਧਰ ਇੱਕ ਸਿੰਗਲ ਮੋਹਰਾ ਬਰੀਡ ਦੀ ਝੋਟੀ ਦਾ ਕੱਟੀ ਦਾ ਰੇਟ ਦੱਸ ਦਿੱਤਾ, ਠੀਕ ਆ ਜੀ।
ਹਾਂਜੀ,
ਬਾਕੀ ਝੋਲੀਆਂ ਝਾਲੀਆਂ ਅੱਜ ਤੋਂ ਤੁਸੀਂ ਵੇਖੋ ਬਹੁਤ ਸੋਹਣੀਆਂ ਨੇ, ਥਣ ਤੁਹਾਨੂੰ ਬੜੇ ਵਧੀਆ ਲੰਬੇ ਥਣ ਨੇ ਤਿੰਨਾਂ ਦੇ। ਇਹ ਹੋ ਗਈਆਂ ਦੋਸਤੋ ਤਿੰਨ ਕੱਟੀਆਂ। ਤੇ ਜਿਹੜੇ ਭਰਾ ਨੇ ਆਪਣੇ ਤਿੰਨੇ ਪਾਉਣੀਆਂ ਕੱਟੀਆਂ ਤਾਂ ਵੀ ਆਪਦਾ ਵਿਚਾਰ ਬਣਾ ਲਿਓ, ਠੀਕ ਆ ਜੀ।
ਕੋਈ ਗੱਲ ਨੀ ਜਿੱਦਾਂ ਹੁਣ। ਹਾਂ ਹਾਂਜੀ,
ਮਾਨ ਤੁਹਾਨੂੰ ਹੋ ਜਾਊਗਾ ਖੁੱਲਾ ਡੁੱਲਾ। ਇੱਧਰ ਸਤਨਾਮ ਆ ਵਹਿੜਾਂ ਦੀ ਕੀ ਡਿਟੇਲ ਵੀਰ?
ਇਹ ਵੀਰ ਜੀ ਦੂਜੇ ਸੂਏ ਸੂਣਾ, ਇਹ ਜਰਸੀ ਕ੍ਰਾਸ ਹੈ ਜੀ, ਵੱਡੇ ਕੱਦ ਕਾਰ ਦੀ ਆ।
ਦੂਜਾ ਸੂਆ ਸੂਣਾ ਇਹਨੇ।
ਹਾਂ, ਝੁੰਗਾ ਸਿੰਘ ਜੀ।
ਲਓ ਜੀ, ਝੁੰਗਾ ਸਿੰਘ ਆ ਦੋਸਤੋ, ਦੂਜਾ ਸੂਆ ਇਹਨੇ ਸੂਣਾ, ਠੀਕ ਆ। ਤੇ ਕੱਦ ਪੂਰਾ ਵੱਡਾ, ਵੱਡੀ ਆ, ਠੀਕ ਆ। ਜਿੱਦਾਂ ਇੱਕ HF ਦੇ ਵਿੱਚ ਆਪਾਂ ਵਹਿੜਾਂ ਦੇਖਦੇ ਆ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ।
ਲੈ ਚੱਲ ਦਿਨ ਵੀਰ ਜੀ ਹਲੇ ਕੱਢ ਹੀ ਜਾਣੇ ਨੇ, ਮੇਰੇ ਕੋਲ ਰਾਤ ਹੀ ਦੇਣੇ ਨੇ, 5-6 ਕੱਢ ਜਾਣੇ ਰਾਤ ਨੂੰ ਜੀ ਜੂ ਲਾਇਆ ਕਰਮਾਂ ਨੇ।
ਤੇ ਸਤਨਾਮ ਦਿਨ ਕਿੰਨੇ ਕੁ? ਲਓ ਵੀ 5-6 ਦਿਨ ਦੋਸਤੋ ਹਜੇ ਆਰਾਮ ਨਾਲ ਲੈ ਜੂਗੀ, 5-6 ਦਿਨ।
ਹਾਲੇ ਆਉਂਦੀ ਤੇ ਉਹਦਾ ਮੂੰਹ ਦੀ ਥਾਂ ਚੋਂ ਕਰ ਜੂ 5-6 ਦਿਨ ਭਾਵੇਂ ਰਾਤ ਹੀ ਕਰ ਜੇ। ਇਹ
ਠੀਕ ਆ ਜੀ। ਲਓ ਵੀ ਭਰਾਵੋ ਕਰੋ ਚੈੱਕ, ਬਹੁਤ ਸੋਹਣਾ ਕੱਦ ਕਾਠ ਆ, ਬੇਲ ਬੂਲ ਤੁਸੀਂ ਚੈੱਕ ਕਰੋ, ਲੰਬਾਈ ਪੂਰੀ ਆ, ਠੀਕ ਆ ਜੀ। ਆਹ ਦੇਖੋ ਜੀ, ਬਰਾਊਨ ਰੰਗ ਦੇ ਵਿੱਚ ਆ, ਸੋ ਬਿਸਕੁਟੀ ਜਿਹਾ ਕਲਰ।
ਬਾਕੀ ਥਣ ਗੋਲ ਬਿਲਕੁਲ ਤੁਹਾਡੇ ਸਾਹਮਣੇ ਆ, ਭਲੂਣ ਭਲ ਭੁਲ ਜਿਹੜੀ ਆ ਨਜ਼ਰ ਆਊਗੀ ਤੁਹਾਨੂੰ ਹਵਾਨੇ ਚੱਡੇ ਤੇ।
ਹਾਂਜੀ, ਥਣ ਥੁਣ ਵੀ ਚੰਗਾ ਰੋ ਰੋਬ ਦਾ ਲੱਗਾ।
ਆਹ ਦੇਖੋ। ਹਾਂ, ਬਾਕੀ ਕੱਦ ਕੁੱਦ ਵਾਲੇ ਪਾਸੇ ਕੋਈ ਅੰਤ ਨਹੀਂਗਾ, ਪੂਰੀ ਵੱਡੀ ਆ।
ਪੂਰੀ ਵੱਡੀ ਆ ਐਚਐਫ ਜਿੱਡਾ ਕਾਹਦੇ, ਫਿਰ ਪੁੱਠਾ ਵੇਖੋ ਵੀਰ ਜੀ ਕਿੱਡਾ ਵਾ।
ਹਾਂ
ਚਲੋ ਹੁਣ ਗਾੜੀ ਰੱਬ ਜਾਣੇ, ਉਹਦੇ ਵੀ 16 17 ਦਾ ਦੁੱਧ ਪਿਛਲੇ ਸੂਏ ਚ ਹੋਇਆ ਹੈ।
ਹਾਂ ਹਾਂ ਹਾਂ
ਵੱਡੀ ਦੁੱਧ ਵਾਲੀ ਆ।
ਆ ਦੁੱਧ ਇਹਨਾਂ ਚਲੋ 16 17 ਚੋਇਆ ਤਾਂ ਕੋਈ ਝੂਠ ਨਹੀਂਗਾ, ਬਾਕੀ ਆਂਦਾ ਕੁਛ ਨਹੀਂ ਏਡੀ ਬੈਠ ਨੂੰ।
ਪਰ ਲੇਵਾ ਵੀ ਫਿਕਸ ਵੇਖੋ, ਹਾਂਜੀ,
ਹਾਂ, ਲਓ ਜੀ ਦੋਸਤੋ, ਕੰਪੈਕਟ ਅੱਡਰ ਭਲੂਣ ਭਲ ਜਿਹੜੀ ਨਜ਼ਰ ਆਊਗੀ। ਇੱਕ ਵਾਰੀ ਤੁਹਾਨੂੰ ਥੋੜਾ ਆਪਾਂ ਲਾਗਿਓ ਆ ਥਣ ਦਿਖਾਉਣ ਦੀ ਕਰਦੇ ਆ ਕੋਸ਼ਿਸ਼, ਠੀਕ ਆ ਜੀ।
ਹੌਲੀ ਹੌਲੀ।
ਠੀਕ ਆ। ਤੇ ਸਤਨਾਮ ਕਿੰਨੇ ਦੀ ਦੇ ਦਾਂਗੇ ਆਪਾਂ ਇਹ ਗੱਬਣ?
ਮੁੱਲ ਵੀਰ ਜੀ ਜਿੱਡਾ ਢਾਂਚਾ ਢੂੰਚਾ ਉਸ ਹਿਸਾਬ ਨਾਲ ਭਾਵੇਂ 55 52 ਕਰ ਲਈਏ, ਇਹ ਆਪਾਂ ਜੈਸ ਨੂੰ ਉਹਦਾ 47,000 ਦੀ ਵੱਛੀ ਦੇ ਦਾਂਗੇ।
ਹਾਂਜੀ, 47 ਦੀ।
ਹਾਂਜੀ,
ਦੋ ਛੱਡ ਦਾਂਗੇ ਸੰਧੂ ਸਾਹਿਬ ਇਹਦੇ ਵਿੱਚ।
ਹਾਂ,
ਹਾਂ,
ਜ਼ਿਆਦਾ ਚਲੋ
ਕੋਈ ਗੱਲ ਨਹੀਂ।
47 ਚੋਂ 45,000 ਦੀ,
45 ਦੀ ਹੋ ਗਈ ਸੰਧੂ ਸਾਹਿਬ।
45,000 ਦਾ ਹਾਂ, ਚਲੋ ਕੋਈ
45 ਦੀ। ਲਓ ਵੀ 45,000 ਦੀ ਪ੍ਰਤਾਪ ਦਾ ਵੀ ਛੋਟਾ ਮੈਂ ਕਰ ਦਿੱਤੀਆਂ 2000 ਤੇ 45 ਦੀ ਦੇ ਦਿਆਂਗੇ।
ਵੱਛੀ 50,000 ਦੀ, ਚਲੋ ਕੋਈ ਗੱਲ ਨਹੀਂ।
ਹਾਈਟ ਬਹੁਤ ਵਾਲੀ ਆ, ਝੁੰਗੀ ਆ, ਝੁੰਗਾ ਸਿੰਘ ਆ, ਉਹ ਤੁਹਾਨੂੰ ਆਪਾਂ ਦਿਖਾਤਾ, ਮੂੰਹ ਮੱਥੇ ਦੀ ਦਿਖਾਤੀ ਆ, ਪੂਰੀ ਮਜ਼ਬੂਤ ਵੱਡਾ ਕੱਦ ਬੁੱਤ।
ਹਾਂਜੀ, ਬਹੁਤ ਜ਼ਿਆਦਾ ਖਰੀ ਹੈ ਜੀ।
ਆਜੂ ਕਰਮਾਂ ਵਾਲੀ 5-6 ਦਿਨਾਂ ਨੂੰ ਸੂਪ ਹੋਊਗੀ, 5-4 ਦਿਨਾਂ ਨੂੰ।
ਹਾਂਜੀ ਹਾਂਜੀ
ਇੱਧਰ ਸੈਕਿੰਡ ਨੰਬਰ ਤੇ ਇੱਕ ਤੁਹਾਨੂੰ ਦਿਖਾਉਣੇ ਆ, ਇਹ ਵੀ ਜਿਹੜੀ ਦੋਸਤੋ ਵਾਈਟ ਗੋਰੇ ਰੰਗ ਦੇ ਵਿੱਚ ਆ ਤੇ ਇੱਕ ਲਾਲ ਤੇ ਡੱਬੀ ਵਿੱਚ ਕਿਵੇਂ ਨਜ਼ਰ ਆਊਗੀ।
ਹਾਂਜੀ, ਇਹ ਵੀ ਹਾਂਜੀ ਐਰ ਸ਼ਹਿਰ ਦੀ ਮਤਲਬ ਪੱਖ ਰੱਖਦੀ ਕਰਮ ਵਾਲੀ।
ਇਹਦਾ ਸੂਆ ਕਿਵੇਂ ਆ?
ਇਹਨੇ ਵੀ ਤੀਜੇ ਸੂਏ ਹੋਊਗੀ ਜੀ, ਉਹ ਅੱਖ ਨੂੰ ਭਾਵੇਂ ਦੂਜਾ ਤੀਜੇ ਸੂਏ ਖਾਸ ਹੋਊਗੀ।
ਤੀਜਾ ਇਹ ਸੂਈ ਹੈ,
ਨਹੀਂ ਜੀ, ਖੜਦੀ ਹੈ 5-4 ਦਿਨ।
ਗੱਭਣ ਹੀ ਹੈ ਕਿ?
ਹਾਂਜੀ ਹਾਂਜੀ, ਲੈ ਜੀ,
ਆਜੋ ਫਿਰ। ਲਓ ਵੀ ਇਹ ਗੱਭਣ ਆ ਦੋਸਤੋ, 5-6 ਦਿਨ ਹਜੇ ਵੀ ਲੈ ਜੂਗੀ ਹਜੇ ਆਰਾਮ ਨਾਲ, ਠੀਕ ਆ ਜੀ। ਸੂਣ ਦੇ ਵਿੱਚ 5-6 ਦਿਨ ਬਾਕੀ, ਠੀਕ ਆ। ਸੋ ਤੀਜਾ ਸੂਆ ਇਸ ਗਾਂ ਨੇ ਦੋਸਤੋ ਸੂਣਾ ਤੇ 5-6 ਦਿਨ ਇਹਦੇ ਬਾਕੀ ਹੈ ਜੇ ਸੂਣ ਦੇ, ਠੀਕ ਆ।
ਜਿਹੜੀ ਜਿਗਰਾ ਨਹੀਂ ਆ ਗਈ ਰਿੰਗੀ ਜਾਂਦੇ।
ਬਾਕੀ ਆ ਤੁਹਾਡੇ ਸਾਹਮਣੇ ਸਾਰਾ ਕੁਝ, ਜੋ ਵੀ ਰੰਗ ਮੜੰਗਾ, ਜੋ ਵੀ ਹਵਾਨਾ ਚੱਡਾ ਭਰਦੀ ਆ, ਲਾਹੇ ਬਣਾਏ ਚੰਗਾ ਪਈ ਹੈ, ਜੇ 5-7 ਦਿਨਾਂ ਚ ਚੰਗੀ ਤਿਆਰੀ ਕਰ ਜੂਗੀ।
ਹਾਂਜੀ,
ਬਾਕੀ ਥਣ ਥੁਣ ਬੜਾ ਲੱਗਾ ਇਹਨੂੰ ਵੀ।
ਥਣ ਵੀਰ ਜੀ ਤੱਪਣ ਵੀ ਐ ਭੋਲੀ ਪੂ ਵਰਗੀ।
ਹਾਂ
ਝੋਲਾ ਵੇਖੋ ਕਿੰਨਾ, ਦੁੱਧ ਵੀ 17 18 20 ਕਿਲੋ ਭਾਵੇਂ ਕੋਈ ਚੋਲੇ ਸੇਵਾ ਕਰਕੇ।
ਹਾਂ ਆਹ ਕਰੋ ਵੀ ਚੈੱਕ। ਲਓ ਵੀ ਭਰਾਵੋ, ਠੀਕ ਆ ਜੀ। ਤੇ ਕੋਈ ਦੋ ਰਾਇ ਨਹੀਂ ਗੀਆਂ, ਬਾਕੀ ਦੁੱਧ ਸੇਵਾ ਦਾ, ਬਾਕੀ ਦੁੱਧ ਚਵਾਜੂ ਕਰਮਾਂ ਵਾਲੀ, ਠੀਕ ਆ।
ਪੂਰੇ ਵਜਨ ਲੋਟ ਵਾਲੀ, ਲੰਮੀ ਲੰਮੀ ਬਹੁਤ ਜ਼ਿਆਦੀ।
ਵਜਨ ਵਜਨ ਪੂਰਾ, ਤੀਜਾ ਸੂਆ ਤੇ ਆ ਜੂਗੀ ਦਿਨਾਂ ਦੇ ਵਿੱਚ 5 6 7 ਕੁ ਦਿਨ ਕੋਈ ਮੰਨ ਕੇ ਤੁਸੀਂ ਸੌਦਾ ਕਰਿਓ।
ਹਾਂਜੀ ਹਾਂਜੀ,
ਤੇ ਸਤਨਾਮ ਇਹਦਾ ਲੈਣ ਦੇਣ ਕੀ ਰਹੂਗਾ?
ਮੁੱਲ ਵੀਰ ਜੀ ਭਾਵੇਂ ਉਹ 65 ਕਰ ਲਈਏ, ਇਹ 62,000 ਦੀ ਦੇ ਦਾਂਗੇ, ਉੱਤੇ 1000 ਛੱਡ ਦਾਂਗੇ, 61 ਦੀ ਦੇ ਦਾਂਗੇ।
ਹਾਂ ਹਾਂ, 61,000 ਦੀ ਹੋਰ ਕਰ ਦਈਏ ਫਿਰ ਆਪਾਂ ਸਾਹਿਬ ਖਿੱਚ
ਹਾਂਜੀ ਹਾਂਜੀ,
ਸੰਧੂ ਸਾਹਿਬ ਰੰਗ ਵਾ ਇਹਦਾ ਚਿੱਟਾ ਦੇ ਭਾਅ ਵੀ ਕਰ ਦੇਣਾ ਆਪਾਂ, ਮਿੱਠਾ ਦੋ ਹੀ ਛੱਡ ਦਾਂਗੇ।
ਥੱਲੇ ਮਿੱਠਾ। ਹਾਂ
ਹਾਂ, ਦੋ ਛੱਡ ਦਿੰਦੇ ਆ।
ਹਾਂ,
ਬਿਲਕੁਲ ਜਾਇਜ਼।
ਇੱਕ ਘੱਟ 60 ਦੀ
ਹਾਂ, ਤੇ 500 ਰੁਪਇਆ ਛੋੜ, ਉਹ ਨਹੀਂ ਹੁੰਦਾ।
ਖਲੋ ਜਾ, 58.5 ਦੀ।
ਨਹੀਂ ਜ਼ਿਆਦਾ ਏਦਾਂ ਕਰਿਆ ਕਰ, ਮੁੜ ਕੇ ਮਾਮਾ ਪਚਾਉਣ ਦਾ ਚੱਕਰ ਵੀ ਆ ਨਾ ਫਿਰ।
ਹਾਂ, ਬਿਲਕੁਲ ਜਾਇਜ਼। ਤੇ ਪਚਾਉਣੀਆਂ ਵੀ ਆਪਾਂ ਹੀ ਆ, ਜਦੋਂ ਵੇਚਣੀਆਂ ਆਪਾਂ ਸਤਨਾਮ ਸਿਆ।
ਹਾਂ ਆਹੋ, ਉਹ ਵੀ ਸਹੂਲਤ ਤੁਸੀਂ ਆਪ ਦਿੱਤੀ ਜਾਂ ਕਿਸੇ ਨੇ ਉਹਦਾ ਕਿਹਾ ਵੀ 100 ਕਿਲੋਮੀਟਰ ਤੇ
ਹਾਂ,
ਉਹ ਦਿੱਤੀ
ਪਹੁੰਚਾਓ।
ਆਹੋ ਬਸ।
ਆ ਇੱਧਰ ਤੋਂ ਨਹੀਂ ਗਿਆ ਨਾ, ਇੱਧਰ ਨਾ ਲਓ ਥੋੜੀ।
ਆਹੋ, ਲਓ ਜੀ, 58.5 ਦੀ ਪ੍ਰਤਾਪ ਆਂਦਾ, ਠੀਕ ਹੈ ਜੀ।
ਚਲੋ 100 ਕਿਲੋਮੀਟਰ ਤੱਕ ਪਹੁੰਚ।
ਛੋੜ ਛੱਪੇ ਕਰਕੇ ਵਿੱਚੋਂ 2500 ਛੋਟ ਕਰਤੀ ਆ 6100 ਦੇ ਵਿੱਚੋਂ।
ਤੇ ਬਾਕੀ ਮੇਰਾ ਭਰਾ ਇੱਥੇ ਆਣ ਕੇ ਜਿੱਦਾਂ ਮਰਜ਼ੀ ਆਪਣੀ ਤਿੱਪ ਕੇ ਕਰਨੀ ਆ, ਤਸੱਲੀ ਤਿੱਪ ਕੇ ਕਰ ਲਿਓ। ਇੱਥੇ ਆਣ ਕੇ ਕਿਸੇ ਵੀਰ ਨੇ ਖਰੀਦਣੀ ਆ, ਆਨਲਾਈਨ ਮੰਗਾਉਣੀ ਆ, ਉਹ ਸਾਰੀ ਬਿਲਕੁਲ ਤੁਹਾਡੇ ਤੇ ਡਿਪੈਂਡ ਹੈ ਗੱਲਬਾਤ।
ਜਿੱਦਾਂ ਤੇਰਾ ਮਨ ਜਾਵੇ ਉਦਾਂ ਕਰ ਲੈ। ਜੇ ਕੋਈ ਭੈਣ ਭਰਾ ਉਦਾਂ ਮੰਗਵਾਉਣੀ, ਉੱਥੇ ਜਾ ਕੇ ਤਪਾ ਕੇ ਤਸੱਲੀ ਕਰਾ ਕੇ ਫਿਰ ਆਪਾਂ ਪੈਸੇ ਲੈ ਲਾਂਗੇ, ਕੋਈ ਚੱਕਰ ਨਹੀਂ।
ਸਹੀ ਹੋ ਗਿਆ ਜੀ,
ਬਾਦਾਂਗੇ ਪ੍ਰਤਾਪ ਸਿੰਘ ਨਾਲ ਹੋ ਗਿਆ ਕਾਇਮ ਹੁਣ।
ਮੈਂ ਜਾਊਂ ਅੜਦਾ ਹੁਣ ਨਹੀਂ ਹੁਣ ਮੈਂ ਮੇਰੇ ਹੁਣ ਤੇ।
ਬਿਲਕੁਲ। ਹਾਂ,
ਹਾਂ
ਭਰਾ ਦੇ ਵੀ ਘਰੇ ਮਾਇਆ ਹੋਇਆ ਵੀ ਜਾਂ ਕਿਤਨਾ ਵੀ ਲਾਹ ਉਹ ਅਸੀਂ ਚੱਲ ਰੱਖੇ, ਫਿਰ ਕਿਹੜੀ ਗੱਲ ਆ,
ਹਾਂ,
ਕੋਈ ਗੱਲ ਨਹੀਂ।
ਜਾ ਕੇ ਲਾਹ।
ਅੱਛਾ ਸਤਨਾਮ, ਅੱਗੇ ਆਪਣੇ ਕੋਲ ਆ ਮੱਝ ਆ ਗਈ ਵੀਰ।
ਇਹ ਵੀਰ ਜੀ ਸੂਆ ਮੈਂ ਦਾ ਤੀਜਾ ਜੇ, ਕੱਦ ਕੁੱਦ ਬਹੁਤ ਵੱਡਾ ਪਰ ਸਿੰਗ ਵੀ ਬਥੇਰੇ ਵੱਡੇ ਨੇ, ਜਿੱਡਾ ਕੱਦ ਉਹਦੇ ਸਿੰਗ।
ਹਾਂਜੀ, ਆ ਭਾਵੇਂ ਪੀਂਘ ਪੈ ਜੇ ਨਾਲ ਹੈ, ਸਿੰਘ ਖੁੱਲਾ।
ਵਾਹ ਵੱਡਾ
ਸਿੰਘ ਤਾਂ ਕੁੜੀਆਂ ਸਾਰੀ ਕੁਰਲੀ ਚ ਲਈ ਤੁਰਦੇ ਯਾਰ।
ਬਿਲਕੁਲ ਬਿਲਕੁਲ, ਸਿੰਗ ਖੁੱਲਾ ਹੈ।
ਬਾਕੀ ਸਿੰਘਾਂ ਦੀ ਵੀ ਗੱਲ ਦੁੱਧ ਦੀ ਆ ਸੰਧੂ ਸਾਹਿਬ।
ਦੁੱਧ ਚੰਗਾ ਵੀਰ ਜੀ, ਮੈਂ ਢਾਂਚਾ ਵੱਡਾ ਦੁੱਧ ਕਰਕੇ ਲਈ ਆ।
ਕਿੰਨਾ ਦੁੱਧ ਹੈ ਸਤਨਾਮ, ਦੁੱਧ ਕਿੰਨਾ ਵੀਰ?
ਦੁੱਧ ਵੀਰ ਜੀ ਤੇ ਕੋਲ 10 ਕਿਲੋ ਹੋਊਗਾ ਤੇ ਜੇ ਕੋਈ ਗਰੰਟੀ ਦੇ ਮੰਗਾਊ ਫਿਰ 9 ਕਿਲੋ ਦੀ ਗਰੰਟੀ ਦੇ ਕੇ ਲਾਂਗੇ।
ਹਾਂਜੀ, ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਡੂਢ ਕੁ ਪੌਣੇ 2 ਮਹੀਨੇ। ਆਹ ਬੱਚਾ ਕੱਟਾ ਦੇ ਮਗਰ, ਆਹ ਕੱਟਾ ਜੀ।
ਡੂਢ ਦੋ ਮਹੀਨਿਆਂ ਦਾ ਸਮਾਂ। ਲਓ ਵੀ ਡੇਢ ਦੋ ਕੁ ਮਹੀਨੇ ਦਾ ਸਮਾਂ ਹੋ ਗਿਆ।
ਹਾਂ,
ਬੱਚਾ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਕੱਟਾ ਮਗਰ ਆ, ਆਹ ਕੱਟਾ ਜੇ ਮਗਰ, ਤੇ 9 ਕਿਲੋ ਦੁੱਧ ਦੇ ਥੱਲੇ ਹੁਣ ਹੈਗਾ, ਠੀਕ ਆ ਜੀ।
ਕੱਟੇ ਦੇ ਮਿਲਦੀ ਡੇਂਗ ਡੇਂਗ। ਉਹ ਗਰੀ ਚੁੱਪ ਕਰਾ ਯਾਰ। ਚੋਣ ਇੱਕ ਨੰਬਰ ਦੀ
ਆਹ ਵੇਖੋ ਜੀ, ਸੋ ਢਾਂਚਾ ਬਾਕੀ ਸਰੀਰਕ ਬਣਤਰ ਤੁਹਾਡੇ ਸਾਹਮਣੇ ਆ। ਮੈਂ ਇਹਦੀ ਲੰਬਾਈ ਲੰਬੂਈ ਪੂਰੀ ਆ, ਸਿੰਗ ਖੁੱਲਾ ਬਿਲਕੁਲ ਤੁਹਾਨੂੰ ਜਿੰਨਾ ਦਿਖਾਈ ਦੇ ਰਿਹਾ, ਠੀਕ ਆ ਜੀ। ਤੇ
ਵੱਡੀ ਮੈਂ ਵੀਰ ਜੀ, ਚਲੋ ਸਿੰਗ ਜ਼ਰੂਰ ਮਾਰਾ ਖੁੱਲਾ ਪਰ ਵੱਡੀ ਮੈਂ ਬਹੁਤ ਜ਼ਿਆਦਾ ਵੱਡੀ ਹੈ।
ਸੂਬਿਆਂ ਦੇ ਵਿੱਚ ਕਿਵੇਂ ਸਤਨਾਮ ਤੀਜਾ ਕਹੂਗੀ?
ਸੂਆ ਤੀਜਾ ਤੇ ਮੂੰਹ ਮਾਂ ਦੀ ਬੜੀ ਪੋਲੀ, ਜਿੱਦਾਂ ਮਰਜ਼ੀ ਮੂੰਹ ਫੜ ਲਓ, ਚੋਣ ਵੀ ਇੱਕ ਨੰਬਰ ਦੀ।
ਆਹ ਲਓ ਜੀ, ਹਾਂ ਇਹ 9 ਕਿਲੋ ਨੈਟ ਜਿਹੜਾ।
ਮੈਂ ਹੋਊਗਾ ਦਹੀ ਵੀਰ ਜੀ, ਜੇ ਕੋਈ ਉਦਾਂ ਮੰਗਾਊ ਫਿਰ 9 ਤੇ ਘੱਲਾਂ।
ਲਓ ਵੀ ਭਰਾਵੋ, 9 ਕਿਲੋ ਤੇ ਵੀਰਾਂ ਦਾ ਵੀ ਘਲਾਵਾਂਗੇ, ਹੋਵੇ ਨਾ ਹੋਵੇ ਤੇ 10 ਹੀ ਹੋਵੇ। ਤੇ ਬਾਕੀ ਤੁਹਾਡੇ ਸਾਹਮਣੇ ਆ ਜੋ ਵੀ ਢਾਂਚਾ, ਜੋ ਵੀ ਮੱਝ ਦੀ ਸਰੀਰਕ ਬਣਤਰ, ਕੋਈ ਡੇਢ ਦੋ ਕੁ ਮਹੀਨਿਆਂ ਦੀ ਆਂਦੇ ਵੀ ਸੂਈ ਆ, ਮਗਰ ਕੱਟਾ ਤੁਹਾਨੂੰ ਦਿਖਾਈ ਦਿੱਤਾ ਬੱਚਾ ਆਪਾਂ।
ਹਾਂਜੀ,
ਤੇ ਇਹ ਸਤਨਾਮ ਕਈ ਮੁੱਲ ਕੀ ਲੈਣ ਦੇਣ ਕਰੇਗਾ ਇਹਦਾ?
ਮੁੱਲ ਵੀਰ ਜੀ ਆਪਾਂ ਛੋਟਾ ਹੀ ਕਰਨਾ, ਮੈਂ ਵੱਡੀ ਪਰ ਮੁੱਲ ਪੱਧਰ ਕਰਨਾ।
ਹਾਂਜੀ ਹਾਂਜੀ ਹਾਂਜੀ
ਮੁੱਲ ਭਾਵੇਂ 65 ਕਰ ਲਈਏ, 67 ਕਰ ਲਈਏ, ਇਹ ਰੱਬ ਤੁਹਾਡਾ ਭਲਾ ਕਰੇ, 62,000 ਦੀ ਮੈਂ ਦੇ ਦਾਂਗੇ।
ਹਾਂਜੀ, 62,000 ਦੀ।
ਆ 100 ਕਿਲੋਮੀਟਰ ਤੱਕ ਪਹੁੰਚਾ ਵੀ ਦਵਾਂਗੇ।
ਲਓ ਜੀ, 100 ਕਿਲੋਮੀਟਰ ਤੱਕ ਦੋਸਤੋ ਪਹੁੰਚ ਹੈਗੀ ਆ ਤੇ 62,000 ਦੀ ਇਹ ਮੱਝ ਮਿਲ ਜੂਗੀ ਤੁਹਾਨੂੰ, ਠੀਕ ਆ।
ਦੋ ਸੰਧੂ ਸਾਹਿਬ ਛੱਡ ਦਾਂਗੇ ਇਹਦੇ ਵਿੱਚੋਂ।
ਚੁੱਪ ਕਰ
ਨਹੀਂ ਨਹੀਂ ਕੀ ਨਹੀਂ ਕੋਨੀ ਗਾ, ਸਿੰਘਾਂ ਦੇ ਸਾਹਮਣੇ 2000 ਰੁਪਇਆ ਛੱਡ ਦਾਂਗੇ ਇਹਦੇ ਵਿੱਚੋਂ।
ਤੇਰਾ ਭਾਵੇਂ ਤੇਰਾ।
2000 ਹੋਰ ਲੈਸ ਹੋ ਜੂ,
ਹਾਂ, ਦੋ ਘਾਟੇ।
ਹਾਂ, ਸਿੰਘ ਮਾਸਾ ਚਲੋ ਜਾਫਰਾਬਾਦੀ ਜਿਹੀ ਰੱਖਦੀ ਆ
ਬਸ ਠੀਕ ਆ।
ਹਾਂ, ਸਿੰਘਾਂ ਦਾ ਕਰਕੇ ਮਹਾਂ ਦੋ ਇਹਦੇ ਜੋ ਸਾਹਿਬ ਇਹਦੇ।
ਵੀਰ ਜੀ। 50,000 55,000 ਦਾ ਮੇਰੇ ਹਿਸਾਬ ਨਾਲ ਮੈਂ ਤਾਂ ਢਾਂਚਾ ਨਾ, ਚਲੋ ਆਪਾਂ ਵੀ ਮਾੜਾ ਸੁੱਖ ਰੱਖਿਓ ਕੰਮ ਨਹੀਂ ਕਰਦੇ। ਜਿੱਦਾਂ ਮੈਂ ਢਾਂਚਾ ਤੇ 10 ਕਿਲੋ ਮੈਂ ਕੋਲ ਦੁੱਧ ਸਾਰਾ ਸਿਆਲ ਜਾਂ ਮਰਜ਼ੀ ਚੋਲੇ ਪੱਕਣ ਜੇ ਮੈਂ ਫੇਰ ਹੀ ਨਹੀਂ ਵੇਖ ਜਾਂਦੀ ਆ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਹਾਂ
ਲਓ ਵੀ 2000 ਲੈਸ ਕਰਕੇ ਦੋਸਤੋ ਮਿਲ ਜੂਗੀ ਤੁਹਾਨੂੰ, ਪਹੁੰਚ ਹੈਗੀ ਹੈ 100 ਕਿਲੋਮੀਟਰ ਦੇ ਵਿੱਚ।
ਨਾ ਖੱਡੇ ਖੱਡੇ ਵੇਖੋ ਕਿ ਸਿੰਗਲ ਹੱਡੀ ਦੀ, ਪੁੱਠਾ ਕਿੱਡਾ ਚੌੜਾ।
ਪੁੱਠਾ ਖੜਵੇ ਪੁੱਠੇ ਦੀ ਆ।
ਹਾਂ, ਸਾਰੀ ਚੰਗੀ ਮੈਂ ਕਿਹਾ ਸਿੰਘ ਨੂੰ ਕੀ ਮਾਸਾ ਜਿਹਨੇ ਦੁੱਧ ਚੋਣਾ ਸਿੰਘ।
ਹਾਂ ਲੈ ਵੀਰੇ, ਅਗਲੀ ਮੱਝ ਵੀ ਕੱਢ ਲਾ।
ਇਹ ਦੂਜੇ ਸੂਏ ਵੀਰ ਜੀ ਸੂਈ।
ਇਹ ਸਤਨਾਮ ਝੋਟੀ ਦੂਜਾ ਸੂਆ, ਅੱਜ ਕਿੰਨੇ ਦਿਨ ਹੋ ਗਏ?
ਹਾਂਜੀ, ਦੂਜੇ ਸੂਏ। ਹਾਂ, ਸੂਈ ਨੂੰ ਕੋਈ ਹੋ ਗਏ 5-6 ਦਿਨ।
ਲਓ ਜੀ, 5-6 ਦਿਨਾਂ ਦੀ ਝੋਟੀ ਸੂਈ ਆ ਤੇ ਤੁਹਾਨੂੰ ਇੱਧਰ ਬਾਹਰ ਕੱਢ ਕੇ ਆਪਾਂ ਤੋੜ ਕੇ ਦਿਖਾਉਣੀ ਆ, ਠੀਕ ਆ ਜੀ।
ਹੌਲੀ ਹੌਲੀ, ਬਿਲਕੁਲ ਹੌਲੀ।
ਆਹ ਦੇਖੋ ਬੱਚਾ ਦੇ ਮਗਰ, ਮਗਰ ਕੱਟਾ ਦਿਖਾਉਣੇ ਤੁਹਾਨੂੰ, ਗਿੱਲੇ ਨਾੜੂ ਹੈ ਬੱਚਾ।
ਕੱਟਾ ਜੀ ਆ ਵੇਖੋ ਗਿੱਲੇ ਨਾੜੂ ਤੇ ਯਾਰ ਆ।
ਅੱਜ ਦੂਜਾ ਤੀਜਾ ਦਿਨ ਹੀ, ਦੂਜਾ ਦਿਨ ਹੈ, ਚੌਥਾ ਪੰਜਵਾਂ ਦਿਨ।
ਨਹੀਂ, ਚੌਥਾ ਪੰਜਵਾਂ ਦਿਨ ਹੋ ਗਿਆ ਜੀ। ਹਾਂਜੀ,
ਠੀਕ ਆ ਜੀ। ਤੇ ਸਤਨਾਮ ਬੌਲਾ ਮੰਨ ਲੈ, ਕੋਈ ਕੱਚਾ ਦੁੱਧ ਮੰਨ ਲੈ ਕਿੰਨਾ ਕੁ?
ਹੌਲੀ ਬੋਲਾ ਵੀਰ ਜੀ ਦੇ ਕੋਲ 9 ਕਿਲੋ ਹੋਣਾ ਇਹਦੇ।
9 ਕਿਲੋ।
ਹਾਂਜੀ,
ਆਹ ਦਿਖਾਓ ਬੱਚੇ ਤੇ ਲੈ ਜਾਓ। ਹਾਂ ਠੀਕ ਆ, ਠੀਕ ਆ। ਬੱਚਾ ਇੱਕ ਵਾਰੀ ਤੁਹਾਨੂੰ ਦਿਖਾ ਦਈਏ, ਕੋਈ ਚੌਂਕ ਦਿਨਾਂ ਦਾ ਸਮਾਂ ਹੋਇਆ ਸੂਈ ਨੂੰ। ਆਹ ਕੱਟਾ ਮਗਰ, ਇੱਕ ਵਾਰੀ ਇੱਕ ਮਿੰਟ ਵੀਰੇ, ਆਹ ਮਗਰ ਕੱਟਾ ਮੇਲ ਕਾਫ ਆ, ਠੀਕ ਆ ਜੀ।
ਰੋਕ ਲਾ, ਰੋਕ ਲਾ। ਹਾਲੇ ਵੇਖੋ ਗਿੱਲਾ ਨਾ ਥੱਲੇ ਉੱਤੇ
ਬੂਥੀ ਬਾਥੀ ਕਰੋ ਚੱਕ ਮੈਂ ਦੀ, ਬਿਲਕੁਲ ਗਲਾਈ ਦੇ ਵਿੱਚ ਸਿੰਗ ਆ, ਛੋਟਾ ਸਿੰਗ, ਅੱਖ ਬਿੱਲੀ, ਵੈਸੇ ਦੂਜੀ ਅੱਖ 'ਚ ਵੀ ਜਵਾਬ ਆ। ਇੱਕ ਵਾਰੀ ਹੋਰ ਮਾੜਾ ਘੁਮਾ ਕੇ ਦਿਖਾ ਦਈਏ।
ਐਵੇਂ ਲਿਆ ਘੁਮਾ ਕੇ ਆ ਕੇ ਚ ਵੀ ਹੈਗਾ ਜਵਾਬ ਪੂਰਾ ਫੁੱਲ।
ਹਾਂ ਜਵਾਬ ਹੈਗਾ ਬਿਲਕੁਲ।
ਭਾਵੇਂ ਨੀਲੀ ਵਾਲੀ
ਹਾਂ,
ਸੋ ਨੀਲੀ ਦਾ ਇਹ ਦੋਸਤੋ ਪੱਖ ਆ, ਠੀਕ ਹੈ।
ਬਹਾਨੇ ਬਹੂਨੇ ਤੇ ਵੀ ਡੱਬ ਡੁੱਬ ਹੈਗੇ।
ਹਵਾਨੇ ਚੱਡੇ ਤੇ ਪੂਰਾ ਨਿਸ਼ਾਨ, ਢਾਂਚਾ ਮੈਂ ਦਾ ਬੜਾ ਚੰਗਾ, ਪਤਲਾ ਪਿੰਡਾ ਤੇ ਬਹੁਤ ਖੂਬਸੂਰਤ ਆ, ਠੀਕ ਆ ਜੀ। ਥਣ ਵਾਈਟ, ਮਗਰਲੇ ਖੁਰ ਧੁੱਪੇ ਤੁਹਾਨੂੰ ਨਜ਼ਰ ਆ ਰਹੇ ਨੇ ਤੇ ਬੰਤਰ ਬੁੰਤਰ ਦੀ ਬੜੀ ਚੰਗੀ ਆ। ਤੇ ਸਤਨਾਮ ਕਿੰਨਾ? 9 ਕਿਲੋ ਕੇ
9 ਕਿਲੋ ਬੋਲਾ ਵੀਰ ਜੀ ਤਿਆਰ ਮੌਕੇ ਦਾ।
9 ਕਿਲੋ।
ਦੁੱਧ ਵੀਰ ਜੀ 13-14 ਕਿਲੋ ਵਾਲੀ ਮੈਂ ਛੋਟੀ ਥੋੜਾ।
ਹਾਂਜੀ ਹਾਂਜੀ। ਲਓ ਵੀ ਦੋਸਤੋ 9 ਕਿਲੋ 10 ਕਿਲੋ 9 10 ਕਿਲੋ ਜਿਹੜਾ ਇਸ ਵਕਤ ਇਹਦੇ ਥੱਲੇ ਹੁਣ ਬੌਲਾ ਕੋਈ ਵੀਰ ਮੰਨ ਲਏ, ਕੋਈ ਕੱਚਾ ਬੌਲਾ ਮੰਨ ਲਏ, ਠੀਕ ਹੈ ਜੀ, ਜਿਹੜਾ ਹੁਣ ਹਾਜ਼ਰ ਆ। ਬਾਕੀ ਸਫਾਈ ਸਫੂਈ ਬੜੀ ਚੱਡੇ ਦੀ, ਚੋਣ ਤਾਂ ਐਨ ਪੋਲੀ,
ਬਹੁਤ ਚੋਣ ਦੇ ਮੈਂ ਨਾ ਅੰਗੂਠੇ ਦੀ ਮੋਟੀ ਧਾਰ ਮੋਟਰ ਹੀ ਕਰਵਾ ਐ ਕੱਲਾ ਹੀ ਛੱਡ ਦੋ ਉਹਦੇ, ਫਿਰ ਕਾਰ ਗੂੜੀ ਮੈਂ ਪੂਰੀ ਫੁੱਲ ਆ।
ਪਸਮਾ ਪਸਮੂ ਇੱਕ ਟਾਈਮ ਲਾਉਂਦੀ ਕਰਦੇ। ਤੇ ਆਪਣਾ ਵੀਰ ਸਤਨਾਮ ਚੰਗੀ ਆ, ਮੈਂ ਦੇ ਦਾਂਗੇ ਕਿੰਨੇ ਦੀ ਐਂਡ ਤੋਂ ਐਂਡ?
ਦੇ ਦਾਂਗੇ ਮੈਂ ਰੋਣੇ ਵੀਰ ਜੀ ਮੁੱਲ ਭਾਵੇਂ ਮੈਂ ਤਾਂ 95 ਕਰ ਲਈਏ, 92 ਕਰ ਲਈਏ, 87,000 ਦੀ ਮੈਂ ਦੇ ਦਾਂਗੇ।
ਕਿੰਨੇ ਦੀ?
87 ਦੀ।
87 ਦੀ।
ਪ੍ਰਤਾਪ ਗਲੇ 87 ਚੋਂ
ਤਿੰਨ ਡਾਵਾਂਗੇ ਸੰਧੂ ਸਾਹਿਬ, 3000 ਰੁਪਏ ਛੱਡਾਂਗੇ।
ਔਰ ਤਿੰਨ ਜ਼ਿਆਦਾ ਯਾਰ
84
ਓਏ ਕੋਈ ਨਹੀਂ ਹੁੰਦਾ, ਵੇਖ ਲੈ ਰੁਪਏ
ਏਦਾਂ ਉਹ ਨਹੀਂ ਯਾਰ, ਹੱਥ ਹੋ ਗਈ ਆ।
84
ਲਾਗੋ ਆ।
ਹੈਂ?
84 ਹੋਰ।
ਨਹੀਂ ਨਹੀਂ, ਹੁਣ ਬੋਲੀ ਹੋਣੀ ਜਦੋਂ।
84 84 ਦਾ ਪੈ ਗਿਆ ਤੂੰ ਹੁਣ 84 ਦੀ ਮੈਂ ਦੇ ਦਾਂਗੇ। ਹਾਂ ਠੀਕ ਹੈ ਸੰਧੂ ਸਾਹਿਬ, ਕੋਲ ਪਾਸ ਵਿੱਚ
ਨਹੀਂ ਯਾਰ, ਬਲਛਣੇ ਆਏ ਆ ਯਾਰ।
ਅੱਛਾ ਲਓ ਵੀ 84,000 ਦੀ ਲੜਾਈ ਲੜ ਪੈਣ ਲੱਗੇ ਸੀ ਬੰਦੇ, ਚੱਲ ਨਹੀਂ ਲੜਦੇ।
ਨਹੀਂ ਜ਼ਿਆਦਾ ਜ਼ਿਆਦਾ ਮੈਂ 90 ਦੀ ਮੈਂ ਵੇਚਾਂਗੇ, ਉਹ ਗੱਲ ਮੈਂ ਪਹਿਲਾਂ ਹੀ।
84,000 ਦੀ। ਲਓ ਜੀ 84,000 ਦੀ ਮੈਂ ਮਿਲ ਜੂਗੀ, ਠੀਕ ਆ। ਬਾਕੀ ਮਗਰ ਕੱਟਾ ਮੇਲ ਕਾਫ ਆ, ਚੱਡਾ ਵੇਖੋ ਕਰਮ ਵਾਲੀ, ਠੀਕ ਆ, ਚੂਨਾ ਲਾਈ ਖੜੀ ਆ। ਬਾਕੀ ਥਣ ਚਿੱਟਾ, ਦੂਜਾ ਵੀ ਜਿਹੜਾ ਦੋਸਤੋ ਉਹਦਾ ਵਾਈਟ ਥਣ ਆ, ਅਗਲੇ ਥਣ ਬਲੈਕ ਨੇ, ਠੀਕ ਆ।
ਚੋਣ ਦੇ ਵਿੱਚ ਭਾਵੇਂ ਛੋਟੇ ਬੱਚੇ ਨੂੰ ਮੈਂ ਥੱਲੇ ਪਾ ਲਓ, ਚੋਦੂਗੀ, ਏਡੀ ਪੋਲੀ ਆ।
ਮੈਂ ਨਾ ਵੀ ਲੈ ਬਹੁਤ ਖੂਬਸੂਰਤ ਆ, ਬੰਤਰ ਬੁੰਤਰ ਬੜੀ ਆ ਚੰਗੀ ਝੋਟੀ ਦੀ, ਬਹੁਤ ਪਿਆਰੀ ਦੋਸਤੋ ਝੋਟੀ ਆ।
ਹਾਂਜੀ,
ਆਉਣ ਵਾਲੇ ਸਮੇਂ ਦੇ ਵਿੱਚ ਚਲੋ ਕੋਈ ਭਰਾ ਕੋਈ ਨੀਲੀ ਦਾ ਬੱਚਾ ਵੀ ਲੈਣਾ ਚਾਹੂਗਾ ਤੇ ਬੱਚਾ ਵੀ ਬਹੁਤ ਸੋਹਣਾ ਪਾ ਦਊਗੀ ਕਰਮ ਵਾਲੀ, ਠੀਕ ਆ। ਤੇ ਸਾਰੀ ਚੰਗੀ ਆ, ਕਿਸੇ ਪਾਸੇ ਨਹੀਂ ਕੋਈ ਖੁੰਝੀਗੀ, ਜਿੱਦਾਂ ਮਰਜ਼ੀ ਇੱਥੇ ਆਣ ਕੇ 2 ਟਾਈਮ ਚੋਕੇ 4 ਟਾਈਮ ਚੋਕੇ ਤਸੱਲੀ ਕਰ ਲਿਓ, ਠੀਕ ਆ।
ਪੂਰੇ ਵਜਨ ਵਾਲੀ। ਹਾਂਜੀ
ਤੇ ਐਂਡ ਤੋਂ ਐਂਡ ਜਿਹੜਾ ਰੇਟ ਤੁਹਾਨੂੰ ਦੱਸ ਦਿੱਤਾ, 100 ਕਿਲੋਮੀਟਰ ਦੇ ਵਿੱਚ ਪਹੁੰਚ ਹੈਗੀ ਆ, ਤੇ ਜਿੱਦਾਂ ਮਰਜ਼ੀ ਮੇਰਾ ਭਰਾ ਇੱਥੇ ਆਣ ਕੇ ਆਪਦੀ ਤਸੱਲੀ ਕਰ ਲੇ। ਇਹ ਅੱਜ ਨਗ ਨੇ ਵੀਰ ਸਤਨਾਮ ਹੋਣ ਦੇ ਕੋਲ 14 ਵਿੱਚ 3 ਕੱਟੀਆਂ ਦਿਖਾਈਆਂ ਤੁਹਾਨੂੰ, ਬੜੀਆਂ ਸੋਹਣੀਆਂ ਕੱਟੀਆਂ ਨੇ, ਇੱਕ ਮੋਹਰਾ ਬਰੀਡ ਤੇ ਆ, 2 ਨੀਲੀ ਦੇ ਵਿੱਚ ਨੇ, ਤੇ ਇੱਧਰ ਵਹਿੜਾਂ 2 ਗੱਬਣ ਤਿਆਰ ਨੇ ਤੇ 2 ਮੱਝਾਂ ਸੂਈਆਂ ਸਵਾਈਆਂ ਨੇ।
ਹਾਂਜੀ।
ਸਤਨਾਮ ਨੰਬਰ ਫਿਰ ਬੋਲਦੇ ਆਪਦਾ।
ਨੰਬਰ ਆਪਣਾ ਹੈਗਾ ਵੀਰ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮੇਨ ਨਿਸ਼ਾਨੀ ਆਪਣੀ ਗ੍ਰੈਂਡ ਕੈਰੋਂ ਦੀ ਆ ਜੀ।
ਹਾਂ
ਭਾਵੇਂ ਕੋਈ ਭੈਣ ਭਰਾ ਉੱਥੇ ਆ ਕੇ ਫੋਨ ਲਾ ਲੇ, ਨਹੀਂ ਤਾਂ ਲਾਗੋਂ ਦੀ ਸੜਕ ਆਪਣੇ ਵੀ ਲਗਾ ਦੇ ਉਹਦੀ ਜੀ।
ਹੋਰ ਕੋਈ ਗਾਂਹ ਨਿਸ਼ਾਨੀ ਨਹੀਂ।
ਹੋਰ ਨਿਸ਼ਾਨੀ ਬਸ ਇਹੋ ਹੀ ਆਪਣੇ ਬੂਹੇ ਗਾੜੀ ਪਿੱਪਲਾ।
ਠੀਕ ਹੈ ਜੀ।
ਪਿੱਪਲ ਦੀ ਨਿਸ਼ਾਨੀ ਹੈ ਸੰਧੂ ਸਾਹਿਬ ਹੋਰ।
ਹਾਂ, ਠੀਕ ਆ, ਨਹੀਂ ਤਾਂ ਪ੍ਰਤਾਪ,
ਹਾਂ।
ਨਿਸ਼ਾਨੀ ਉਹ ਕਰ ਦਿੰਦੇ ਕਾਮਯਾਬ ਥੋੜੀ ਜਿਹੀ, ਢਿੱਲਾ ਹੀ ਨਾ ਮੈਂ ਕਿਹਾ ਲਾਈਏ।
ਹਾਂ, ਨਹੀਂ ਨਹੀਂ, ਲਾ ਦੋ ਬੋਰਡ ਬਾੜ, ਕੋਈ ਨਹੀਂ, ਵੈਸੇ ਭੈਣ ਭਰਾ ਜੁੜੇ ਸਾਰਿਆਂ ਨੂੰ ਪਤਾ ਹੀ ਆ,
ਆ ਨਹੀਂ, ਤਕਰੀਬਨ ਭੈਣ ਭਰਾ ਨਾਲੇ ਸਾਡੇ ਵਿੱਚ ਇਹ ਨਹੀਂ ਹੈਗਾ ਵੀ ਚੱਕਰੇ ਵੀ ਬਾਬੇ ਦੀ ਕਿਰਪਾ ਨਾਲ ਕਈ ਹੁਣ ਝੰਡੇ ਲੋ ਮੁੜ ਕੇ ਮਤਲਬ ਇੱਧਰ ਆ ਗਏ, ਇੱਧਰ ਉੱਧਰ ਚੱਲ ਗਿਆ, ਰਲ ਮਿਲ ਕੇ ਕੰਮ ਚੱਲੀ ਜਾਂਦਾ।
ਕੋਈ ਇਹਦੀ ਗੱਲ ਨਹੀਂ। ਚਲੋ ਜੱਡੇ ਦਾ ਮੁੱਲ ਪੜਤੇ ਪਾ ਦਿੰਦੇ ਜੇ ਤੇ ਮੈਨੂੰ ਇਹਦਾ ਨਿਸ਼ਾਨੀਆਂ ਦੱਸਣ ਦੀ ਲੋੜ ਨਹੀਂ, ਭੈਣ ਭਰਾ ਵੈਸੇ ਆ ਜਾਂਦੇ ਆ।
ਆ ਹਾਂਜੀ ਹਾਂਜੀ, ਆ ਜਾਂਦਾ।
ਆ ਭੈਣ ਭਰਾਵਾਂ ਨੇ ਭਾਅ ਵੇਖ ਕੇ ਆਉਣਾ ਵਾ ਜੀ, ਨਿਸ਼ਾਨੀਆਂ ਦੀ ਨਹੀਂ ਲੋੜ।
ਹਾਂਜੀ, ਹੁਣ
ਹਾਂ,
ਜਦੋਂ ਭਾਅ ਮਿੱਠਾ ਤੇ ਆਪੇ ਹੀ ਭਰਾਵਾਂ ਨੇ ਆਉਣਾ, ਉੱਠਦੇ ਗੱਲ ਦੇ ਭਾਅ ਤੇ ਚੱਲਣੀ ਆ। ਹਾਂ,
ਰਲ ਮਿਲ ਕੇ ਚਲੋ ਏਦਾਂ ਟਾਈਮ ਪਾਸ ਹੋ ਜਾਂਦਾ। ਹਾਂ।
ਨਫਸੀ ਆਉਣੀ ਕਿੱਲੀ। ਤਗੜੇ ਹੋ ਗਏ ਸੰਧੂ ਸਾਹਿਬ, ਤੁਸੀਂ ਵੀ ਸਾਥ ਦਿੱਤੀ ਜਾਓ, ਅਸੀਂ ਵੀ ਭਰਾਵਾਂ ਦੀ ਸੇਵਾ ਕਰੀਏ, ਤਗੜੇ ਹੋ ਗਏ ਥੋੜੀ ਗੱਲ ਆ।
ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ, ਘਰ ਘਰ ਪਸ਼ੂ ਪਜਾਈਏ, ਦੁੱਧ ਪਜਾਈਏ,
ਹਾਂ
ਆਹ ਨਹੀਂ ਨਹੀਂ,
ਇਹ ਵੀ ਵੱਡੀ ਵੱਡੀ ਸੇਵਾ ਜੀ।
ਹਾਂ,
ਸੇਵਾ ਕਰਨ ਵਾਲੇ ਆਪਣਾ ਰੋਜੀ
ਠੀਕ ਹੈ ਜੀ,
ਬਿਲਕੁਲ ਜੀ ਬਿਲਕੁਲ।
ਰੋਟੀ ਆ ਜੀ।
ਤੇ ਬਿਲਕੁਲ ਜੀ ਬਿਲਕੁਲ।
ਦੇਖੋ
ਸੋ
ਮਹਾਰਾਜ ਬਾਬਾ ਬੁੱਢਾ
ਹਾਂ
ਜਿੰਦੇ ਜਿੰਦੇ ਹਿੱਸੇ ਕੰਮ ਆਇਆ ਜੀ, ਜਿੰਦੇ ਜਿੰਦੇ ਹਿੱਸੇ ਕੰਮ ਆਇਆ।
ਸਾਹਿਬ ਸਾਰੇ।
ਆ ਨਹੀਂ ਨਹੀਂ,
ਹਾਂਜੀ, ਤੰਦਰੁਸਤੀ
ਲਓ ਵੀ ਭਰਾਵੋ, ਵੀਰ
ਕਰਮਾਂ ਵਾਲੀਆਂ
ਬਿਲਕੁਲ ਸੱਚੇ ਪਾਤਸ਼ਾਹ।
ਸਤਨਾਮ ਤੇ ਪ੍ਰਤਾਪ ਆਪਣੇ ਕੋਲ ਸੀਗੇ, ਪੂਰੀ ਡਿਟੇਲ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਤੀ ਆ।
ਜ਼ਿੰਦਗੀਆਂ। ਹਾਂਜੀ,
ਵੱਡੀ ਗਿਣਤੀ ਦੇ ਵਿੱਚ ਪਸ਼ੂ ਆ। ਇੱਧਰ ਅੰਦਰ ਤੁਸੀਂ ਦੇਖ ਰਹੇ ਜੀ ਆ ਵੀ ਬਰਾਂਡਾ ਫੁੱਲ ਬਟਾ ਫੁੱਲ ਆ ਮਾਲਕ ਦੀ ਕਿਰਪਾ ਨਾਲ। ਇੱਧਰ ਵੀ ਜਿਹੜੀਆਂ ਤੋਕੜ ਗੱਬਣ ਤੇ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਵਹਿੜਾਂ ਦਿਖਾਤੀਆਂ ਨੇ।
ਉਹ ਰੈਡੀ ਹਰੇ ਹਾਜ਼ਰ ਹੋਊਗੀ।
ਹਰੇਕ ਤਰ੍ਹਾਂ ਦੀ ਵੈਰਾਈਟੀ, ਤੋਕੜ ਗੱਬਣ, ਸੱਜਰ, ਬਾਕੀ ਮੱਝਾਂ ਦੇ ਵਿੱਚ, ਕੱਟੀਆਂ ਦੇ ਵਿੱਚ, ਜਿੱਦਾਂ ਦੀ ਵੀ ਕੋਈ ਵੀਰ ਕੁਆਲਿਟੀ ਪਸੰਦ ਕਰਦਾ, ਦੁਕਾਨਦਾਰੀ ਦੇ ਵਿੱਚ ਜਿੰਨਾ ਕੁ ਸਮਾਨ ਹੋਣਾ ਚਾਹੀਦਾ ਸਾਰਾ ਅੱਜ ਮੌਜੂਦ ਆ।
ਨਸਲ ਬਰੀਡ ਦੇ ਵਿੱਚ ਸਾਰੀਆਂ ਬਰੀਡਾਂ।
ਬਿਲਕੁਲ ਜੀ।
ਕਿਆ।
ਓਕੇ ਸਤਨਾਮ ਸਿੰਘ।
ਸਤਿ ਸ੍ਰੀ ਅਕਾਲ ਜੀ।
ਲਓ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।